ਹੈਲੋ ਜੀ, ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। Khalsa Boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਭੈਣੇ। ਆਪਣੇ ਚੈਨਲ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਤੇ ਤੁਹਾਨੂੰ ਦਿਖਾਈ ਦੇ ਰਹੇ ਨੇ ਭੈਣੇ, ਮੇਰੇ ਚਾਰ ਸੂਟ ਰੱਖੇ ਹੋਏ ਨੇ। ਕਿੰਨੇ ਸੋਹਣੇ ਸੂਟ ਨੇ, ਚਾਰਾਂ ਦੇ ਬਹੁਤ ਸੋਹਣੇ ਸੋਹਣੇ ਕਲਰ ਨੇ। ਦੇਖੋ ਕਿੰਨੇ ਸੋਹਣੇ ਕਲਰ ਨੇ, ਬਹੁਤ ਸੋਹਣੀ ਕਾਟਨ ਹੈ। ਚਾਰੇ ਸੂਟ ਭੈਣੇ ਬਹੁਤ ਸੋਹਣੇ ਨੇ, ਚਾਰੇ ਸੂਟ ਤੁਸੀਂ ਖਰੀਦ ਸਕਦੇ ਹੋ। ਮੇਰੀਆਂ ਭੈਣਾਂ ਲਈ ਬਹੁਤ ਵਧੀਆ ਰੱਖੜੀਆਂ ਲਈ ਸੂਟ ਆਏ ਨੇ ਆਪਣੇ ਕੋਲੇ। ਹੁਣ ਚਾ ਚਾਰ ਸੂਟ ਨੇ ਇਹ ਪਲੇਨ ਬਾਟਮਾਂ ਨਾਲ, ਇਹ ਤੁਸੀਂ ਦੇਖ ਸਕਦੇ ਹੋ। ਇਹ ਭੈਣੇ ਬਹੁਤ ਸੋਹਣਾ ਕੱਪੜਾ ਹੈ, ਬਹੁਤ ਵਧੀਆ ਫੈਬਰਿਕ ਰਹਿਣ ਵਾਲਾ ਇਹਦਾ। ਤੇ ਤੁਸੀਂ ਸੂਟ ਦੇਖੋ, ਰੱਖੜੀਆਂ ਲਈ ਸਪੈਸ਼ਲ ਸੂਟ ਲੈ ਕੇ ਆਉਂਦੇ ਨੇ ਆਪਣੀ ਸ਼ਾਪ ਤੇ। ਦੇਖੋ ਤੁਸੀਂ ਅਗਲਾ ਮਹਿੰਦੀ ਕਲਰ, ਕਿੰਨਾ ਸੋਹਣਾ ਸੂਟ ਹੈਗਾ। ਬਹੁਤ ਜੱਚ ਰਹੇ ਨੇ ਭੈਣੇ ਸੂਟ। ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਨੇਗੇ, ਵਧੀਆ ਵਾਲੇ ਸੂਟ ਨੇ, ਕੋਈ ਕਲਰ ਨਹੀਂ ਨਿਕਲਦਾ। ਮੈਂ ਇਹਦੇ ਨਾਲ ਦਾ ਸੂਟ ਆਪ ਸਿਲਾਈ ਕੀਤਾ, ਬਹੁਤ ਸੋਹਣਾ ਸੂਟ ਹੈ ਭੈਣੇ। ਅਗਲਾ ਆ ਗਿਆ ਆਪਣਾ ਰੈੱਡ ਬਾਟਮ ਨਾਲ, ਚੈੱਕ ਕਰੋ, ਬਹੁਤ ਸੋਹਣਾ ਸੂਟ ਹੈ ਭੈਣੇ। ਤੁਹਾਡੇ ਲਈ ਮੈਂ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਈ ਹਾਂ, ਤਾਂ ਕਿ ਮੇਰੀਆਂ ਭੈਣਾਂ ਸੂਟ ਖਰੀਦ ਕੇ ਪਹਿਨ ਸਕਦੀਆਂ ਨੇਗੀਆਂ। ਦੇਖੋ ਭੈਣੇ, ਬਹੁਤ ਸੋਹਣੇ ਸੂਟ ਨੇ ਇਹ। ਆਪਣੇ ਕੋਲੇ ਹੈਗੇ ਨੇ ਚਾਰ ਕਲਰ। ਅਗਲਾ ਹੈਗਾ ਜੀ ਆਪਣਾ ਮਸਟਰਡ ਕਲਰ, ਦੇਖੋ ਉਹ ਵੀ ਬਹੁਤ ਸੋਹਣਾ ਲੱਗ ਰਿਹਾ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਬਹੁਤ ਸੋਹਣਾ ਸੂਟ ਹੈਗਾ। ਦੇਖੋ ਭੈਣੇ, ਕੋਈ ਨਿੰਦਣ ਵਾਲੇ ਸੂਟ ਨਹੀਂ ਹੈਗੇ, ਕੋਈ ਕੱਪੜੇ 'ਚ ਕਮੀ ਪੇਸ਼ੀ ਨਹੀਂ ਹੋਊਗੀ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋਗੀਆਂ ਤਾਂ ਮੇਰੀਆਂ ਵੀਡੀਓ ਤੁਹਾਡੇ ਕੋਲੇ ਜ਼ਰੂਰ ਪਹੁੰਚਣਗੀਆਂ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲੇ ਸੂਟ ਭੈਣੇ ਆ ਗਏ ਆਪਣੇ ਦੁਪੱਟਿਆਂ ਨਾਲ। ਇਹਦੇ ਨਾਲ ਦੇ ਸੂਟਾਂ ਦੀ ਡਿਮਾਂਡ ਭੈਣੇ ਬਹੁਤ ਰਹੀ ਹੈ। ਇਹਦੇ ਨਾਲ ਦੇ ਸੂਟ ਮੈਂ ਪਹਿਲਾਂ ਵੀ ਵੀਡੀਓ ਵਿੱਚ ਪਾਏ ਸੀਗੇ, ਉਹ ਮੇਰੇ ਵੈਸੇ ਹੀ ਬਸ ਸੇਲ ਹੋ ਗਏ। ਐਵੇਂ ਮੈਂ ਕਹਾਂ ਵੀ ਮੈਂ ਵੀਡੀਓ 'ਚ ਸੇਲ ਕਰੇ ਨੇ, ਨਹੀਂ, ਵੀਡੀਓ ਤੋਂ ਬਗੈਰ ਹੀ ਸੇਲ ਹੋ ਗਏ ਨੇ ਉਹ। ਬਹੁਤ ਸੋਹਣਾ ਫੈਬਰਿਕ ਹੈ ਭੈਣੇ ਇਹਨਾਂ ਸੂਟਾਂ ਦਾ, ਚੈੱਕ ਕਰੋ। ਦੇਖੋ ਅਗਲਾ ਸੂਟ ਆਪਣਾ, ਬਹੁਤ ਸੋਹਣੀ ਲੋਕੇਸ਼ਨ ਹੈ ਸੂਟਾਂ ਦੀ ਭੈਣੇ, ਬਹੁਤ ਸੋਹਣੇ ਸੂਟ ਨੇਗੇ।
ਬਾਕੀ ਰੱਖੜੀਆਂ ਲਈ ਸੂਟ ਲੈ ਕੇ ਆਏ ਆ, ਬਹੁਤ ਸੋਹਣੇ ਸੋਹਣੇ ਸੂਟ ਨੇ। ਸੂਟ ਦੇਖੋ ਕਿੰਨੇ ਜਚਣ ਵਾਲੇ ਨੇ। ਇਹ ਤੁਹਾਨੂੰ ਮੈਂ ਦਿਖਾਉਂਗੀ ਅੱਠ ਕਲਰ। ਇਹ ਹੈਗੇ ਨੇ ਮੇਰੇ ਕੋਲ ਅੱਠ ਕਲਰ ਇਸ ਟਾਈਮ। ਦੇਖੋ, ਇੱਕ ਤੋਂ ਇੱਕ ਸੂਟ ਸੋਹਣੇ ਤੋਂ ਸੋਹਣਾ ਆਈ ਜਾਂਦਾ ਭੈਣੇ। ਬਹੁਤ ਸੋਹਣੇ ਸੋਹਣੇ ਸੂਟ ਨੇ, ਕਿੰਨੇ ਜੱਚਦੇ ਨੇ, ਬਹੁਤ ਸੋਹਣੇ ਦੁਪੱਟੇ ਨੇ। ਅੱਜ ਕੱਲ੍ਹ ਜਿਵੇਂ ਲਾ ਲਾ ਵੀ ਵਾਈਟ ਦੁਪੱਟੇ ਦਾ ਟਰੈਂਡ ਹੈ ਨਾ, ਉਸ ਕਰਕੇ ਬਹੁਤ ਸੋਹਣੇ ਸੂਟ ਨੇਗੇ, ਟਰੈਂਡ ਵਿੱਚ ਰਹਿਣ ਵਾਲੇ ਸੂਟ ਨੇ। ਦੇਖੋ, ਇਸ ਤੋਂ ਅਗਲਾ ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣ ਕੇ ਆ ਰਿਹਾ। ਬਾਕੀ ਜਦੋਂ ਲੈਸਾਂ ਗਲੇ ਘੇਰੇ 'ਤੇ ਆਪਾਂ ਥੋੜ੍ਹਾ ਜਿਹਾ ਕਰ ਲੈਂਦੇ ਨਾ ਡਿਜ਼ਾਈਨ ਵਗੈਰਾ, ਫਿਰ ਬਹੁਤ ਸੋਹਣੇ ਲੱਗਦੇ ਨੇਗੇ। ਬਹੁਤ ਲੁੱਕ ਦੇਣ ਵਾਲੇ ਸੂਟ ਨੇ, ਕੋਈ ਜ਼ਿਆਦਾ ਹਾਈ ਫਾਈ ਰੇਟ ਨਹੀਂ ਹੈਗਾ ਭੈਣੇ। ਬਹੁਤ ਸੋਹਣੇ ਸੂਟ ਨੇ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਗਲਾ ਸੂਟ ਦੇਖੋ, ਬਲੈਕ ਸ਼ਰਟ ਨਾਲ ਹੈਗਾ। ਅੱਠੇ ਕਲਰ ਬਹੁਤ ਸੋਹਣੇ ਜੱਚਦੇ ਨੇਗੇ। ਬਹੁਤ ਸੋਹਣੇ ਸੋਹਣੇ ਸੂਟ ਨੇ। ਅਗਲਾ ਕਲਰ ਦੇਖੋ ਭੈਣੇ, ਸਰਦਈ ਦਾ ਲਾ ਲੈ ਵੀ ਫਰੋਜੀ ਜਾਂ ਹਲਕਾ ਜਿਹਾ ਹੈ ਨਾ, ਵੀ ਕਿਵੇਂ ਜੇ ਕਹਿ ਸਕੀਏ, ਵਿੱਚ ਵਿਚਾਲੇ ਜਿਹਾ ਕਲਰ ਆ ਜਾਂਦਾ ਇਹ। ਬਾਕੀ ਦੇਖੋ ਕਿੰਨਾ ਸੋਹਣਾ ਜੱਚ ਰਿਹਾ ਕਲਰ। ਬਹੁਤ ਸੋਹਣੇ ਸੋਹਣੇ ਸੂਟ ਨੇ। ਤੁਸੀਂ ਆਪਣੇ ਸੂਟਾਂ ਨੂੰ ਜ਼ਰੂਰ ਬੁੱਕ ਕਰ ਸਕਦੇ ਹੋ, ਲੈ ਸਕਦੇ ਹੋ। ਤੇ ਬਾਕੀ ਤੁਸੀਂ ਵੀਡੀਓ ਦੇਖ ਲਿਆ ਕਰੋ, ਤੁਹਾਨੂੰ ਵੀਡੀਓ ਦੇ ਵਿੱਚ ਸੂਟਾਂ ਦਾ ਪਤਾ ਲੱਗ ਜਾਏਗਾ। ਦੇਖੋ ਕਿੰਨਾ ਜੱਚ ਰਿਹਾ। ਇਹ ਥੋੜ੍ਹਾ ਜਿਹਾ ਬਰੀਕ ਪ੍ਰਿੰਟ 'ਚ ਆ ਗਿਆ, ਅੰਬੀ ਜਿਹੀ ਬਣੀ ਹੋਈ ਹੈ ਇਸ ਤਰ੍ਹਾਂ। ਬਾਕੀ ਕੋਈ ਵੀ ਐਂ ਦੁਪੱਟਾ ਦੁਪੱਟਾ ਐਵੇਂ ਨਹੀਂ ਹੈਗਾ ਵੀ ਮੁਲਾਇਮ ਨਹੀਂ ਹੈਗਾ ਜਾਂ ਇਹ ਕਿਵੇਂ ਵੀ ਖੜ੍ਹੇ ਖੜ੍ਹੇ ਜਿਹੇ ਦੁਪੱਟੇ, ਬਹੁਤ ਸੋਹਣੇ ਸੋਫਟ ਦੁਪੱਟੇ ਨੇ। ਚਲੋ ਭੈਣੇ, ਤੁਹਾਡਾ ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ, ਅਗਲੇ ਵੀਡੀਓ 'ਚ ਫਿਰ ਮਿਲਦੇ ਹਾਂ।